ਸ਼ੁਕਰ ਕਰਨਾ ਚਾਹੁੰਦੇ ਹਾਂ ਮਹਾਰਾਜ ਦਾ ਜੀ ਕਿ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਦਰਸ਼ਨ ਦੀਦਾਰ ਬਖਸ਼ੇ ਨੇ। ਸ਼ੁਕਰਾਨਾ ਕਰਨ ਆਏ ਹਾਂ ਔਰ ਇਸ ਕਲਯੁਗ 'ਚ ਜਿੱਥੇ ਅਸੀਂ ਵਿਚਰ ਰਹੇ ਹਾਂ, ਸਾਡੇ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਦੁਨਿਆਵੀ ਜੀਵ ਹਾਂ, ਮਨਮੁਖੀ ਜੀਵ ਹਾਂ ਤੇ ਮਹਾਰਾਜ ਦੇ ਚਰਨਾਂ 'ਚ ਭੁੱਲਾਂ ਚੁੱਕਾਂ ਗਲਤੀਆਂ ਦੀ ਮਾਫੀ ਲੈਣ ਆਏ ਹਾਂ ਕਿ ਮਹਾਰਾਜ ਸਾਨੂੰ ਸੁਮੱਤ ਬਖਸ਼ੋ ਔਰ ਆਪਣੇ ਚਰਨਾਂ ਨਾਲ ਜੁੜੋ। ਕੋਟਨ ਕੋਟ ਸ਼ੁਕਰਾਨਾ ਕਰਨ ਆਏ ਹਾਂ। ਜਿਹੜਾ ਕਾਰਜ ਮਹਾਰਾਜ ਨੇ ਸਾਨੂੰ ਬਖਸ਼ਿਆ, ਉਸ ਕਾਰਜ ਦੇ ਸੰਬੰਧ ਅਸੀਂ Bibi Rajni ਫਿਲਮ ਬਣਾਈ ਹੈ, ਜੋ ਸਿੱਖ ਇਤਿਹਾਸ ਦਾ ਬਹੁਤ ਵੱਡਾ ਪਹਿਲੂ ਆਪਦੇ ਆਪ 'ਚ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜਿਸ ਧਰਤੀ ਤੇ ਖੜ੍ਹੇ ਹਾਂ, ਕਿਵੇਂ Bibi Rajni ਨੂੰ ਇੱਕ ਭਰੋਸੇ ਦੇ ਰੂਪ 'ਚ ਉਹਨਾਂ ਨੇ ਇੰਨਾ ਸਿਦਕ ਬਖਸ਼ਿਆ ਔਰ ਪ੍ਰੇਮ ਬਖਸ਼ਿਆ। Bibi Rajni ਦਾ ਅਟੁੱਟ ਭਰੋਸਾ ਅੱਜ ਦੇ ਸਮਾਜ 'ਚ ਪੈਰ ਪੈਰ 'ਤੇ ਸਾਡੇ ਕੰਮ ਆਉਂਦਾ ਹੈ। ਅਸੀਂ ਉਹਨਾਂ ਤੋਂ ਯਕੀਨ ਲੈ ਕੇ, ਭਰੋਸਾ ਲੈ ਕੇ ਪਰਮਾਤਮਾ 'ਚ ਯਕੀਨ ਰੱਖਦੇ ਹਾਂ ਔਰ ਅੱਗੇ ਲਈ ਵੀ ਅਸੀਂ ਇਹ ਕਾਰਜ ਨੇ ਜਿਹੜੇ ਪੰਥ ਭਲਾਈ ਦੇ ਔਰ ਸਾਡਾ ਜਿਹੜਾ ਸਿੱਖ ਇਤਿਹਾਸ ਹੈ, ਸਿੱਖ ਹਿਸਟਰੀ ਹੈ, ਉਹਦੇ 'ਤੇ ਗੀਤ ਵੀ ਕਰਦੇ ਰਹਾਂਗੇ ਔਰ ਫਿਲਮਾਂ ਵੀ ਮਹਾਰਾਜ ਸਾਡੇ ਤੋਂ ਬਣਵਾਉਣਗੇ। ਸ਼ੁਕਰਾਨਾ ਕਰਨ ਆਏ ਹਾਂ ਔਰ 30 ਅਗਸਤ ਨੂੰ Bibi Rajni ਸਾਡੀ ਜਿਹੜੀ ਫਿਲਮ ਹੈ ਵਰਲਡ ਵਾਈਡ ਰਿਲੀਜ਼ ਹੋਊਗੀ। ਸੋ ਮੈਂ ਸਭ ਨੂੰ ਬੇਨਤੀ ਕਰਦਾ, ਮੈਂ ਦਰਬਾਰ ਸਾਹਿਬ ਦੇ ਅੱਗੇ ਖੜ੍ਹਾ ਹਾਂ। ਸਿੱਖ ਲਈ ਦਰਬਾਰ ਸਾਹਿਬ ਤੋਂ ਉੱਤੇ ਦੁਨੀਆ 'ਚ ਹੋਰ ਕੁਛ ਨਹੀਂ। ਮੈਂ ਬਸ ਇਹੀ ਬੇਨਤੀ ਕਰੂੰਗਾ ਕਿ ਇਹ ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਪਰਿਵਾਰਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਆਪਣੇ ਇਤਿਹਾਸ ਨਾਲ ਜੋੜੀਏ। ਅਸੀਂ ਆਪਣਾ ਫਰਜ਼ ਪੂਰਾ ਕੀਤਾ। ਜਿਨ੍ਹਾਂ ਮੇਕਰਸ ਨੇ ਫਿਲਮ ਬਣਾਈ ਹੈ, ਸਾਰੀ ਟੀਮ ਨੇ ਫਿਲਮ ਬਣਾਈ ਹੈ, ਬਹੁਤ ਜੀ ਜਾਨ ਨਾਲ ਔਰ ਬਹੁਤ ਪਿਆਰ ਪ੍ਰੇਮ ਹਲੀਮੀ ਨਾਲ ਫਿਲਮ ਬਣਾਈ ਹੈ। ਹੁਣ ਤੁਸੀਂ ਜਿੱਥੇ ਵੀ ਦੁਨੀਆ 'ਚ ਵੱਸਦੇ ਹੋ, ਆਪਣੇ ਪਰਿਵਾਰਾਂ ਨਾਲ ਵੱਸਦੇ ਹੋ, ਆਪਣੇ ਬੱਚਿਆਂ ਨਾਲ ਵੱਸਦੇ ਹੋ, ਆਪਣਾ ਫਰਜ਼ ਨਿਭਾਓ ਤਾਂ ਜੋ ਹੋਰ ਆਉਣ ਵਾਲੇ ਸਮੇਂ 'ਚ ਸਿੱਖ ਹਿਸਟਰੀ 'ਤੇ, ਆਪਣੇ ਇਤਿਹਾਸ 'ਤੇ, ਆਪਣੇ ਸੱਭਿਆਚਾਰ 'ਤੇ ਫਿਲਮਾਂ ਬਣ ਸਕਣ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ। 30 ਅਗਸਤ ਨੂੰ Bibi Rajni ਜ਼ਰੂਰ ਆਪਦੇ ਪਰਿਵਾਰਾਂ ਨਾਲ ਦੇਖਣਗੇ। ਮੇਰਾ ਰਾਜਕੁਮਾਰ ਇੰਦਰ ਦਾ ਰੋਲ ਹੈ, ਜਿਹੜਾ ਕਿ ਫਿਲਮ ਦੇ ਵਿੱਚ ਤੁਸੀਂ ਦੇਖੋਗੇ ਕਾਫੀ ਅੱਛਾ ਕਰੈਕਟਰ ਹੈ। ਹੁਣ ਮੈਂ ਉਹਨੂੰ ਹਾਲੇ ਰਿਵੀਲ ਨਹੀਂ ਕਰ ਸਕਦਾ। Bibi Rajni ਜੀ ਦੇ ਨਾਲ ਉਹ ਕਰੈਕਟਰ ਕਾਫੀ ਜ਼ਿਆਦਾ ਰਿਲੇਟ ਕਰਦਾ। ਸੋ ਜਦੋਂ ਤੁਸੀਂ ਫਿਲਮ ਦੇਖੋਗੇ, ਉਹਦੇ 'ਚ ਤੁਹਾਨੂੰ ਪਤਾ ਲੱਗੂਗਾ ਜੀ।
ਬਹੁਤ ਵਧੀਆ ਜੀ ਲੱਗ ਰਿਹਾ। ਅਸੀਂ ਸਾਰੀ ਟੀਮ ਨਾਲ ਆਏ ਹਾਂ, Bibi Rajni ਜੀ ਦੀ ਟੀਮ ਨਾਲ ਆਏ ਹਾਂ ਤੇ ਇੱਥੇ ਅਸੀਂ ਹੁਣੇ ਮੱਥਾ ਟੇਕ ਕੇ ਹਟੇ ਹਾਂ ਤਾਂ ਬਹੁਤ ਵਧੀਆ ਲੱਗ ਗਿਆ ਜੀ।
ਅੱਜ ਫਿਲਮ ਜਿਹੜੀ ਤੁਹਾਡੀ ਆ ਰਹੀ ਹੈ ਜਾਂ ਕਿ ਇਹ ਉਹਦੇ ਕਰਕੇ ਆਏ ਹੋ ਤੁਸੀਂ?
ਜੀ। ਨਹੀਂ ਜੀ, ਵੈਸੇ ਵੀ ਆਉਂਦੇ ਰਹਿੰਦੇ ਹਾਂ ਅਸੀਂ, ਬਲੇਸਿੰਗਸ ਲੈਣ ਆਏ ਹਾਂ ਅਸੀਂ, ਸਾਰੀ ਟੀਮ ਆਈ ਹੈ।
ਕਿੱਦਣ ਰਿਲੀਜ਼ ਹੋਣੀ ਹੈ ਜੀ ਫਿਲਮ?
ਅਗਸਤ 30 ਨੂੰ ਜੀ।
ਅੱਛਾ, ਤੁਹਾਡਾ ਕਿਸ ਤਰ੍ਹਾਂ ਦਾ ਰੋਲ ਹੈਗਾ ਇਸ 'ਚ?
ਜੀ, ਮੈਂ Bibi Rajni ਜੀ ਦਾ ਰੋਲ ਪਲੇ ਕਰ ਰਹੀ ਹਾਂ।
ਅੱਛਾ ਜੀ, ਤੁਸੀਂ ਪੂਰਾ ਇਤਿਹਾਸ ਪੜ੍ਹ ਕੇ ਤੁਸੀਂ ਇਹ
ਹਾਂਜੀ, ਸਾਡੀ ਸਾਰੀ ਟੀਮ ਨੇ ਪੂਰੀ ਰਿਸਰਚ ਕਰਕੇ ਕੋਸ਼ਿਸ਼ ਕੀਤੀ ਹੈ ਜੀ।
ਤੁਹਾਡੇ ਆਪੋਜ਼ਿਟ।
ਫਿਲਮ ਦੀ ਇੱਕ ਰਿਸਰਚ ਟੀਮ ਹੈ, ਫਿਲਮ ਦੀ ਇੱਕ ਰਿਸਰਚ ਟੀਮ ਹੈ ਜਿਹਨੇ ਪੂਰੀ ਰਿਸਰਚ ਕੀਤੀ ਹੈ ਫਿਲਮ ਦੇ ਉੱਤੇ। ਹਾਂਜੀ, ਇਹਨਾਂ ਨੇ ਤੇ ਕਿਰਦਾਰ ਜੋ ਉਹ ਰਿਸਰਚ ਚੀਜ਼ ਨੇ ਪੈਰਾਮੀਟਰ ਕੱਢਿਆ, ਇਤਿਹਾਸਕ ਕਿਤਾਬਾਂ ਪੜ੍ਹ ਕੇ, ਇਤਿਹਾਸਕ ਕਹਾਣੀਆਂ ਸੁਣ ਕੇ ਜਾਂ ਸ਼੍ਰੋਮਣੀ ਕਮੇਟੀ ਦੇ ਜੋ ਦੱਸਿਆ, ਹਾਂ, ਸੋ ਉਹਦੇ ਹਿਸਾਬ ਨਾਲ ਇੱਕ ਸਕ੍ਰਿਪਟ ਬਣੀ ਇਹਨਾਂ ਨੇ ਤੇ ਉਹ ਚੈੱਕ ਕੀਤਾ ਨਾਲ।
ਤੁਹਾਨੂੰ ਕਿੱਦਾਂ ਲੱਗਿਆ ਫਿਰ ਬੀਬੀ ਦਾ ਰੋਲ ਕਰਕੇ? Bibi Rajni ਦਾ ਐਡਾ ਵੱਡਾ ਇਤਿਹਾਸ ਆ ਉਹਨਾਂ ਦਾ, ਤਾਂ ਤੁਹਾਨੂੰ ਰੋਲ ਕਰਕੇ ਕਿੱਦਾਂ ਦਾ ਲੱਗਿਆ?
ਜੀ। ਸਾਡੀ ਸਾਰੀ ਟੀਮ ਲਈ ਜੀ ਬਹੁਤ ਮਾਣ ਵਾਲੀ ਗੱਲ ਹੈ ਕਿ ਅਸੀਂ ਇਸ ਟੀਮ ਦਾ ਹਿੱਸਾ ਹਾਂ, ਅਸੀਂ ਇਸ ਫਿਲਮ ਦਾ ਹਿੱਸਾ ਹਾਂ। ਬਹੁਤ ਵਧੀਆ ਲੱਗਿਆ ਜੀ।
ਹਾਂਜੀ, ਇਹ ਦਰਸ਼ਨ ਮੇਲੇ ਕਰਨ ਆਏ ਸੀਗੇ। ਫਿਲਮ ਸਾਡੀ ਆ ਰਹੀ ਆ Bibi Rajni, ਜਿਹਦਾ ਇਤਿਹਾਸ ਸਾਰਿਆਂ ਨੂੰ ਹੀ ਪਤਾ ਜੀ, ਹੈ ਨਾ, ਔਰ ਉਹਦੀ ਅਰਦਾਸ ਬੇਨਤੀ ਕਰਨ ਆਏ ਸੀ ਮਹਾਰਾਜ ਦੇ ਦਰ ਤੇ ਉੱਤੇ ਕਿ ਕਾਮਯਾਬੀ ਬਖਸ਼ਣ, ਹੈ ਨਾ। ਜੋ ਵੀ ਰਹਿਤ ਮਰਿਆਦਾ ਹਰ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਫਿਲਮ ਜਿਹੜੀ ਬਣਾਈ ਆ ਔਰ ਇਤਿਹਾਸ ਨੂੰ ਇਤਿਹਾਸ ਦੇ ਤਰੀਕੇ ਨਾਲ ਹੀ ਸਿਨੇਮੇ 'ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ। ਸੋ 30 ਤਰੀਕ ਨੂੰ ਸਾਡੀ ਫਿਲਮ 30 ਅਗਸਤ ਨੂੰ ਪੂਰੀ ਦੁਨੀਆ ਦੇ ਵਿੱਚ ਰਿਲੀਜ਼ ਹੋ ਜਾਣੀ ਆ। ਸੋ ਉਸ ਚੀਜ਼ ਦੀ ਅਸੀਂ ਮਤਲਬ ਸਾਡੇ ਮਤਲਬ ਪਿਓ ਦਾ ਘਰ ਹੈ ਜੀ, ਅਸੀਂ ਮਹਾਰਾਜ ਦੇ ਦਰ ਦੇ ਉੱਤੇ ਨਤਮਸਤਕ ਹੋਣ ਆਏ ਸੀ, ਬਸ ਇੰਨਾ ਹੀ ਕਹਿਣਾ ਸੀ।
ਬੀਬੀ ਰਜਨੀ ਦਾ ਜੀ ਬਹੁਤ ਵੱਡਾ ਇਤਿਹਾਸ ਹੈ ਇੱਥੋਂ ਦਾ।
ਹਾਂਜੀ।
ਤੁਸੀਂ ਜਿਹੜੇ ਕਿਰਦਾਰ ਇਸ ਫਿਲਮ 'ਚ ਚੁਣੇ ਗਏ ਨੇ, ਕਿਸ ਤਰ੍ਹਾਂ ਦੇ ਕਿਰਦਾਰ ਨੇ, ਕਿੱਦਾਂ ਦਾ ਰੋਲ ਇਹ 'ਚ ਨਿਭਾਇਆ ਗਿਆ ਜਿਹੜਾ ਤੇ ਕਿੰਨਾ ਕਿੰਨਾ ਨੂੰ
ਦੇਖੋ, ਜੋ ਇਤਿਹਾਸ ਕਹਿੰਦਾ, ਆਪਣੇ ਮਨ ਘੜੰਤ ਕੁਛ ਵੀ ਚੀਜ਼ ਨਹੀਂ, ਜੋ ਇਤਿਹਾਸ ਕਹਿੰਦਾ, ਜੋ ਬਚਪਨ ਤੋਂ ਸੁਣਦੇ ਆ ਰਹੇ ਹਾਂ, ਬਸ ਸੇਮ ਉਸੇ ਚੀਜ਼ 'ਤੇ ਫਿਲਮ ਬਣੀ ਆ। ਜੋ ਲੋਕਾਂ ਦੀਆਂ ਭਾਵਨਾਵਾਂ ਨੇ, ਜੋ ਅਸੀਂ ਸੁਣਿਆ, ਜੋ ਤੁਸੀਂ ਸੁਣਿਆ, ਜੋ ਸਾਡੇ ਦਾਦੇ ਦਾਦੀਆਂ ਉਹਨਾਂ ਦੇ ਬਜ਼ੁਰਗ ਸੁਣਾਉਂਦੇ ਰਹੇ, ਸੇਮ, ਹਾਂਜੀ ਬਿਲਕੁਲ ਜੀ, ਉਸੇ ਫਲਸਫੇ 'ਤੇ ਫਿਲਮ ਬਣੀ ਹੈ ਜੀ।
ਇਹ ਫਿਲਮ 'ਚ ਉਹ ਚੀਜ਼ ਦਰਸਾਈ ਗਈ ਹੈ ਜੀ ਜਿਹੜਾ ਇਹ ਜਿਵੇਂ ਕਿ ਆਪਣਾ ਇਤਿਹਾਸ ਦੱਸਦਾ ਗਾ, ਉਹ ਫਿਲਮ 'ਚ ਦਰਸਾਇਆ ਗਿਆ ਸਾਰਾ ਕੁਛ?
ਬਿਲਕੁਲ ਜੀ, ਦੇਖੋ ਇਤਿਹਾਸ ਜੋ ਗਾਈਡਲਾਈਨਸ ਮਤਲਬ ਧਾਰਮਿਕ ਭਾਵਨਾ ਨੂੰ ਠੇਸ ਨਾ ਪਹੁੰਚਾਵੇ, ਉਹ ਸੇਮ ਉਸ ਪੈਰਾਮੀਟਰ 'ਤੇ ਫਿਲਮ ਬਣੀ ਹੈ ਜੀ। ਹਾਂਜੀ।